ਸਤਿ ਸ੍ਰੀ ਅਕਾਲ। ਨੰਬਰ ਇੱਕ, ਬੱਚਿਆਂ ਤੇ ਵੱਡਿਆਂ ਨੂੰ ਕੁਝ ਸਮੇਂ ਲਈ ਬਾਹਰ ਘੁੰਮਣ ਲਈ ਜ਼ਰੂਰ ਜਾਣਾ ਚਾਹੀਦਾ ਹੈ। ਇਹ ਸਾਡੇ ਮਨ ਨੂੰ ਸਹੀ ਰੱਖਣ ਦਾ ਸਹੀ ਤਰੀਕਾ ਹੈ। ਤੁਸੀਂ ਚਾਹੋ ਤਾਂ ਪਾਰਕ ਵਿੱਚ ਵੀ ਜਾ ਸਕਦੇ ਹੋ। ਨੰਬਰ ਦੋ, ਗਾਜਰ ਦਾ ਹਲਵਾ ਖਾਣ ਨਾਲ ਗੁਰਦੇ ਦੀ ਪੱਥਰੀ ਬਾਹਰ ਨਿਕਲ ਜਾਂਦੀ ਹੈ। ਨੰਬਰ ਤਿੰਨ, ਭੁੱਲ ਕੇ ਵੀ ਆਪਣੀਆਂ ਅੱਖਾਂ ਨੂੰ ਹੱਥਾਂ ਦੀਆਂ ਉਂਗਲੀਆਂ ਨਾਲ ਨਾ ਰਗੜੋ। ਇਸ ਨਾਲ ਸਾਨੂੰ ਅੱਖਾਂ ਦੀ ਇਨਫੈਕਸ਼ਨ ਹੋ ਸਕਦੀ ਹੈ। ਨੰਬਰ ਚਾਰ, ਜਿਹੜੀਆਂ ਔਰਤਾਂ ਬਿਨਾਂ ਮੇਕਅਪ ਉਤਾਰੇ ਰਾਤ ਨੂੰ ਸੌ ਜਾਂਦੀਆਂ ਹਨ, ਉਹਨਾਂ ਦਾ ਚਿਹਰਾ ਖਰਾਬ ਹੋਣ ਲੱਗ ਜਾਂਦਾ ਹੈ ਤੇ ਨਾਲ ਹੀ ਅੱਖਾਂ ਉੱਪਰ ਸੋਜ ਆਉਣ ਲੱਗ ਜਾਂਦੀ ਹੈ। ਇਸ ਲਈ ਮੇਕਅਪ ਨੂੰ ਹਮੇਸ਼ਾ ਉਤਾਰ ਕੇ ਹੀ ਸੌਵੋ। ਨੰਬਰ ਪੰਜ, ਰੋਜ਼ਾਨਾ ਦੁਪਹਿਰ ਨੂੰ ਖਾਣਾ ਖਾਣ ਤੋਂ ਬਾਅਦ ਸਾਨੂੰ ਕੁਝ ਪਲਾਂ ਲਈ ਆਰਾਮ ਕਰਨਾ ਚਾਹੀਦਾ ਹੈ। ਉਹ ਸਾਡੇ ਸਿਹਤ ਲਈ ਅਤੇ ਦਿਮਾਗ ਨੂੰ ਤਾਕਤ ਦਿੰਦਾ ਹੈ। ਨੰਬਰ ਛੇ, ਰੋਜ਼ਾਨਾ ਭੋਜਨ ਨਾਲ ਖੀਰਾ ਖਾਣ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਕੇ ਰਹਿ ਸਕਦੇ ਹਾਂ। ਨੰਬਰ ਸੱਤ, ਜੇਕਰ ਰਸੋਈ ਦੀ ਸਲੈਫ ਉੱਪਰ ਕਿਸੇ ਚੀਜ਼ ਦੀ ਚਿਕਨਾਈ ਹੋਵੇ ਤਾਂ ਉਸ ਉੱਪਰ ਥੋੜ੍ਹਾ ਜਿਹਾ ਆਟਾ ਪਾ ਕੇ ਉਸ ਜਗ੍ਹਾ ਉੱਪਰ ਫੇਰ ਦਿਓ। ਉਸ ਤੋਂ ਬਾਅਦ ਵਿੱਚ ਇਸ ਉੱਪਰ ਪੋਚਾ ਲਗਾ ਦਿਓ, ਚਿਕਨਾਈ ਖਤਮ ਹੋ ਜਾਵੇਗੀ। ਨੰਬਰ ਅੱਠ, ਦਿਲ ਦੇ ਰੋਗੀਆਂ ਲਈ ਹਰੀ ਇਲਾਇਚੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨੀ ਗਈ ਹੈ। ਨੰਬਰ ਨੌ, ਦਾਲਚੀਨੀ ਬਲੱਡ ਸ਼ੂਗਰ ਨੂੰ ਸਹੀ ਰੱਖਣ ਲਈ ਬਹੁਤ ਮਦਦ ਕਰਦੀ ਹੈ ਤੇ ਨਾਲ ਹੀ ਸਾਡੀ ਪਾਚਨ ਕਿਰਿਆ ਨੂੰ ਵੀ ਸਹੀ ਰੱਖਦੀ ਹੈ। ਨੰਬਰ ਦਸ, ਮਲਾਈ ਜਾਂ ਕਰੀਮ ਚੋਂ ਘਿਓ ਬਣਾਉਂਦੇ ਹੋਏ ਪਾਨ ਦੇ ਪੱਤਿਆਂ ਦਾ ਡੰਡਲ ਪਾਉਣ ਨਾਲ ਘਿਓ ਦਾਣੇਦਾਰ ਬਣਦਾ ਹੈ ਅਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਵੀ ਹੁੰਦਾ ਹੈ। ਨੰਬਰ ਗਿਆਰਾਂ, ਜੇਕਰ ਤੁਹਾਡੇ ਕੋਲ ਦਵਾਈਆਂ ਵਾਲੇ ਵਾਧੂ ਕੈਪਸੂਲ ਪਏ ਹਨ ਤਾਂ ਉਹਨਾਂ ਨੂੰ ਨਾ ਸੁੱਟੋ। ਉਹਨਾਂ ਤੋਂ ਤੁਸੀਂ ਆਪਣੇ ਘਰ ਵਿੱਚ ਲੱਗੇ ਪੌਦਿਆਂ ਲਈ ਖਾਦ ਤਿਆਰ ਕਰ ਸਕਦੇ ਹੋ, ਕਿਉਂਕਿ ਇਹ ਵੀ ਪੌਦਿਆਂ ਨੂੰ ਇੱਕ ਤਰ੍ਹਾਂ ਦੀ ਖੁਰਾਕ ਦਿੰਦੇ ਹਨ। ਨੰਬਰ ਬਾਰਾਂ, ਅਕਸਰ ਡੱਬਿਆਂ ਵਿੱਚ ਪਈਆਂ ਦਾਲਾਂ ਨੂੰ ਕੀੜਾ ਲੱਗ ਜਾਂਦਾ ਹੈ। ਦਾਲਾਂ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਦਾਲਾਂ ਦੇ ਡੱਬਿਆਂ ਵਿੱਚ ਨਿੰਮ ਦੀਆਂ ਪੱਤੀਆਂ ਦਿਓ। ਦਾਲਾਂ ਨੂੰ ਕਦੇ ਵੀ ਕੀੜਾ ਨਹੀਂ ਲੱਗੇਗਾ।
ਨੰਬਰ ਤੇਰਾਂ, ਪਲਾਈਵੁੱਡ ਕੈਬਨਿਟ ਨੂੰ ਚਮਕਾਉਣ ਲਈ ਤੁਹਾਨੂੰ ਦੁਕਾਨ ਤੋਂ ਵੱਖਰਾ ਸਫਾਈ ਤਰਲ ਲੈਣ ਦੀ ਲੋੜ ਨਹੀਂ। ਤੁਸੀਂ ਘਰ ਦੇ ਆਲੇ-ਦੁਆਲੇ ਪਹਿਲਾਂ ਤੋਂ ਮੌਜੂਦ ਚੀਜ਼ਾਂ ਨਾਲ ਸਫਾਈ ਦਾ ਹੱਲ ਕਰ ਸਕਦੇ ਹੋ। ਇਸ ਦੇ ਲਈ ਇੱਕ ਕਟੋਰੀ ਵਿੱਚ ਇੱਕ ਕੱਪ ਪਾਣੀ, ਇੱਕ ਚਮਚ ਸਿਰਕਾ, ਦੋ ਚਮਚ ਨਾਰੀਅਲ ਤੇਲ ਅਤੇ ਕੁਝ ਬੂੰਦਾਂ ਡਿਸ਼ਵਾਸ਼ਿੰਗ ਲਿਕੁਇਡ ਦੀਆਂ ਪਾ ਕੇ ਚੰਗੀ ਤਰ੍ਹਾਂ ਮਿਲਾਓ। ਇਸ ਨਾਲ ਪਲਾਈਵੁੱਡ ਕੈਬਨਿਟ ਦੀ ਸਫਾਈ ਕਰੋ। ਨੰਬਰ ਚੌਦਾਂ, ਫਟੀਆਂ ਅੱਡੀਆਂ ਨੂੰ ਠੀਕ ਕਰਨ ਲਈ ਘਰ ਵਿੱਚ ਤੁਸੀਂ ਉਹਨਾਂ ਉੱਤੇ ਵੈਸਲੀਨ ਤੇ ਨਿੰਬੂ ਦਾ ਰਸ ਲਗਾਓ। ਚਾਹੋ ਤਾਂ ਗਲੈਸਰੀਨ ਜਾਂ ਨਾਰੀਅਲ ਦਾ ਤੇਲ ਵੀ ਕੁਝ ਦਿਨਾਂ ਤੱਕ ਲਗਾ ਕੇ ਲਾਭ ਲੈ ਸਕਦੇ ਹੋ। ਨੰਬਰ ਪੰਦਰਾਂ, ਥੋੜ੍ਹੀ ਜਿਹੀ ਖਸਖਸ ਪਾਉਣ ਨਾਲ ਖੀਰ ਜਲਦੀ ਅਤੇ ਸਵਾਦਿਸ਼ਟ ਬਣਦੀ ਹੈ। ਨੰਬਰ ਸੋਲਾਂ, ਰਸੋਈ ਦੀਆਂ ਅਲਮਾਰੀਆਂ ਨੂੰ ਹਰ ਸਮੇਂ ਚਮਕਦਾਰ ਦਿਖਣ ਲਈ ਹਫ਼ਤੇ ਵਿੱਚ ਘੱਟੋ-ਘੱਟ ਇੱਕ ਵਾਰ ਸੁੱਕੇ ਮਾਈਕਰੋਫਾਈਬਰ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰੋ। ਇਸ ਤਰ੍ਹਾਂ ਕਰਨ ਨਾਲ ਅਲਮਾਰੀਆਂ 'ਤੇ ਕੋਈ ਚਿਪਚਿਪਾ ਨਹੀਂ ਰਹਿੰਦਾ। ਨੰਬਰ ਸਤਾਰਾਂ, ਜੇਕਰ ਸੌਂ ਕੇ ਜਾਗਣ ਤੋਂ ਬਾਅਦ ਵੀ ਤੁਹਾਨੂੰ ਨੀਂਦ ਆਉਣ ਲੱਗੇ ਤਾਂ ਸਮਝ ਜਾਇਓ ਕਿ ਤੁਹਾਡਾ ਦਿਮਾਗ ਕਮਜ਼ੋਰ ਹੈ। ਨੰਬਰ ਅਠਾਰਾਂ, ਘਰ ਵਿੱਚ ਪੈਰਾਂ ਨੂੰ ਗਰਮ ਪਾਣੀ ਵਿੱਚ ਡੁਬੋਣ ਲਈ ਥੋੜ੍ਹਾ ਜਿਹਾ ਸ਼ੈਂਪੂ, ਨਿੰਬੂ ਦਾ ਰਸ, ਸ਼ਹਿਦ, ਖੁਸ਼ਬੂਦਾਰ ਤੇਲ ਦੀਆਂ ਕੁਝ ਬੂੰਦਾਂ ਪਾ ਦਿਓ। ਇਹਨਾਂ ਵਿੱਚ ਪੈਰਾਂ ਨੂੰ ਡੁਬੋਣਾ ਸੱਚਮੁੱਚ ਬਹੁਤ ਆਰਾਮ ਮਿਲੇਗਾ ਅਤੇ ਪੈਰਾਂ ਦੀਆਂ ਚਮੜੀ ਜ਼ਿਆਦਾ ਨਰਮ ਹੋਵੇਗੀ। ਨੰਬਰ ਉੱਨੀ, ਦੇਸੀ ਗਾਂ ਦਾ ਦੁੱਧ ਰੋਗਨਾਸ਼ਕ ਹੁੰਦਾ ਹੈ। ਨੰਬਰ ਵੀਹ, ਆਪਣੀ ਚਾਂਦੀ ਦੀ ਰਿੰਗ ਨੂੰ ਸਾਫ਼ ਕਰਨ ਲਈ ਇੱਕ ਪੁਰਾਣੇ ਟੂਥਬਰੱਸ਼ 'ਤੇ ਥੋੜ੍ਹੀ ਜਿਹੀ ਮਾਤਰਾ ਵਿੱਚ ਟੂਥਪੇਸਟ ਲਗਾਓ। ਬੁਰਸ਼ ਨੂੰ ਰਿੰਗ 'ਤੇ ਰਗੜੋ, ਇਸ ਨਾਲ ਰਿੰਗ ਸਾਫ਼ ਹੋ ਜਾਵੇਗੀ। ਨੰਬਰ ਇੱਕੀ, ਵਾਰ-ਵਾਰ ਥੁੱਕਣ ਨਾਲ ਸਰੀਰ ਵਿੱਚ ਡੀਹਾਈਡਰੇਸ਼ਨ ਹੋ ਸਕਦੀ ਹੈ। ਨੰਬਰ ਬਾਈ, ਵਾਸ਼ਿੰਗ ਮਸ਼ੀਨ ਵਿੱਚ ਕੱਪੜੇ ਧੋਣ ਸਮੇਂ ਸਾਰੇ ਕੱਪੜਿਆਂ ਦੀ ਇੱਕ ਵਾਰ ਜਾਂਚ ਕਰੋ। ਕਈ ਵਾਰ ਕੱਪੜਿਆਂ ਵਿੱਚ ਕੁਝ ਨਾ ਕੁਝ ਹੁੰਦਾ ਹੈ ਜੋ ਸਾਡੀ ਮਸ਼ੀਨ ਨੂੰ ਖਰਾਬ ਕਰ ਸਕਦਾ ਹੈ। ਨੰਬਰ ਤੇਈ, ਦੁਨੀਆ ਦਾ ਕੋਈ ਵੀ ਡਾਕਟਰ ਖੜ੍ਹੇ ਹੋ ਕੇ ਪਾਣੀ ਪੀਣ ਵਾਲੇ ਵਿਅਕਤੀ ਦੇ ਗੋਡਿਆਂ ਦਾ ਇਲਾਜ ਨਹੀਂ ਕਰ ਸਕਦਾ।
ਨੰਬਰ ਚੌਵੀ, ਸਾਨੂੰ ਖਾਣੇ ਨੂੰ ਹਮੇਸ਼ਾ ਲੋਹੇ ਦੀ ਇੱਕ ਕੜਾਹੀ ਵਿੱਚ ਹੀ ਪਕਾਉਣਾ ਚਾਹੀਦਾ ਹੈ, ਕਿਉਂਕਿ ਲੋਹੇ ਦੀ ਕੜਾਹੀ ਵਿੱਚ ਆਇਰਨ ਹੁੰਦਾ ਹੈ ਜੋ ਸਾਡੇ ਆਇਰਨ ਦੀ ਘਾਟ ਨੂੰ ਪੂਰਾ ਕਰਦਾ ਹੈ। ਨੰਬਰ ਪੱਚੀ, ਉੱਚੀ ਆਵਾਜ਼ ਕਾਰਨ ਕਰਨ ਵਾਲੇ ਪੱਖੇ ਜਾਂ ਏਸੀ ਵਿੱਚ ਸੌਣ ਨਾਲ ਮੋਟਾਪਾ ਵੱਧਦਾ ਹੈ। ਨੰਬਰ ਛੱਬੀ, ਆਪਣੇ ਨਹੁੰਆਂ ਨੂੰ ਚਮਕਦਾਰ ਤੇ ਚਿੱਟੇ ਕਰਨ ਲਈ ਕੋਸੇ ਪਾਣੀ ਵਿੱਚ ਬੇਕਿੰਗ ਸੋਡਾ ਮਿਲਾ ਕੇ ਇੱਕ ਪੇਸਟ ਤਿਆਰ ਕਰੋ ਤੇ ਫਿਰ ਉਸ ਨੂੰ ਕੁਝ ਸਮੇਂ ਲਈ ਰੱਖੋ। ਉਸ ਤੋਂ ਬਾਅਦ ਧੋ ਲਓ, ਤੁਹਾਡੇ ਨਹੁੰ ਚਮਕ ਜਾਣਗੇ ਤੇ ਨਾਲ ਹੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਨੰਬਰ ਸਤਾਈ, ਦੇਸੀ ਗਾਂ ਦਾ ਦੇਸੀ ਘਿਓ ਨੱਕ ਵਿੱਚ ਪਾਉਣ ਨਾਲ ਪੰਦਰਾਂ ਮਿੰਟਾਂ ਵਿੱਚ ਹੀ ਅਧਰੰਗ ਠੀਕ ਹੋ ਜਾਂਦਾ ਹੈ। ਨੰਬਰ ਅਠਾਈ, ਸੇਬ ਖਾਣ ਤੋਂ ਤੁਰੰਤ ਬਾਅਦ ਸਾਨੂੰ ਪਾਣੀ ਪੀਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਨਹੀਂ ਤਾਂ ਕੈਂਸਰ ਦੇ ਮਰੀਜ਼ ਬਣ ਸਕਦੇ ਹਾਂ। ਨੰਬਰ ਉਨੱਤੀ, ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਸ਼ਰਬਤ ਅਤੇ ਨਾਰੀਅਲ ਪਾਣੀ ਪੀਣਾ ਜ਼ਹਿਰ ਦੇ ਸਮਾਨ ਹੈ। ਨੰਬਰ ਤੀਹ, ਜੇਕਰ ਅਸੀਂ ਚਾਕੂ ਦੀ ਨੋਕ ਉੱਪਰ ਪਿਆਜ਼ ਕੱਟਣ ਤੋਂ ਪਹਿਲਾਂ ਕੱਚੇ ਆਲੂ ਘਸਾ ਦਈਏ ਤਾਂ ਸਾਡੀਆਂ ਅੱਖਾਂ ਵਿੱਚੋਂ ਪਾਣੀ ਨਹੀਂ ਨਿਕਲਦਾ। ਨੰਬਰ ਇਕੱਤੀ, ਗਰਭਵਤੀ ਔਰਤਾਂ ਨੂੰ ਨਾਸ਼ਪਾਤੀ ਦਾ ਵੱਧ ਤੋਂ ਵੱਧ ਸੇਵਨ ਕਰਨਾ ਚਾਹੀਦਾ ਹੈ। ਇਹ ਬੱਚੇ ਅਤੇ ਮਾਂ ਦੋਨਾਂ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਨੰਬਰ ਬੱਤੀ, ਇੱਕ ਗਲਾਸ ਵਿੱਚ ਇੱਕ ਵੱਡਾ ਚਮਚ ਜੀਰੇ ਦਾ ਰਾਤ ਭਰ ਪਾਣੀ ਵਿੱਚ ਭਿਉਂ ਕੇ ਰੱਖੋ। ਸਵੇਰੇ ਉਸ ਨੂੰ ਉਬਾਲ ਕੇ ਚਾਹ ਵਾਂਗ ਪੀਓ। ਇਸ ਨੂੰ ਪੀਣ ਤੋਂ ਇੱਕ ਘੰਟੇ ਬਾਅਦ ਕੁਝ ਵੀ ਨਾ ਖਾਓ। ਰੋਜ਼ਾਨਾ ਇਸ ਨੂੰ ਪੀਣ ਨਾਲ ਸਰੀਰ ਦੀ ਫਾਲਤੂ ਚਰਬੀ ਬਾਹਰ ਨਿਕਲ ਜਾਂਦੀ ਹੈ।
ਨੰਬਰ ਅਠਾਈ।
ਨੰਬਰ ਤੇਤੀ, ਜ਼ਿਆਦਾ ਚਾਹ ਪੀਣ ਨਾਲ ਸਾਨੂੰ ਭੁੱਖ ਘੱਟ ਲੱਗਦੀ ਹੈ। ਇਸ ਨਾਲ ਸਾਡਾ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੈ। ਇਸ ਲਈ ਚਾਹ ਦਾ ਸੇਵਨ ਘੱਟ ਤੋਂ ਘੱਟ ਕਰੋ ਤਾਂ ਕਿ ਸਾਨੂੰ ਸਮੇਂ ਸਿਰ ਭੁੱਖ ਲੱਗ ਜਾਵੇ। ਨੰਬਰ ਚੌਂਤੀ, ਨਮਕ ਦਾ ਜ਼ਿਆਦਾ ਮਾਤਰਾ ਵਿੱਚ ਸੇਵਨ ਕਰਨ ਨਾਲ ਦਿਲ ਨਾਲ ਜੁੜੀਆਂ ਬਿਮਾਰੀਆਂ, ਪੇਟ ਫੁੱਲਣਾ ਅਤੇ ਕਿਡਨੀ ਸੰਬੰਧਿਤ ਬਿਮਾਰੀਆਂ ਵੀ ਹੋ ਸਕਦੀਆਂ ਹਨ।
ਜੇਕਰ ਤੁਸੀਂ ਕਿਸੇ ਗੰਭੀਰ ਬਿਮਾਰੀ ਨਾਲ ਜੂਝ ਰਹੇ ਹੋ ਤਾਂ ਕਿਸੇ ਡਾਕਟਰ ਦੀ ਸਲਾਹ ਲੈ ਕੇ ਨਮਕ ਦਾ ਸੇਵਨ ਕਰੋ। ਨੰਬਰ ਪੈਂਤੀ, ਚੀਨੀ ਦੀ ਜਗ੍ਹਾ ਦੇਸੀ ਖੰਡ ਜਾਂ ਸ਼ੱਕਰ ਗੁੜ ਦਾ ਇਸਤੇਮਾਲ ਕਰੋ। ਇਸ ਨਾਲ ਸਾਡੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਪਰ ਜੇਕਰ ਅਸੀਂ ਚੀਨੀ ਦੀ ਵਰਤੋਂ ਕਰਦੇ ਹਾਂ ਤਾਂ ਇਸ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਾਂ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।